agent ਸਾਡਾ ਜਿਹਨੇ ਸਾਡੇ ਵੀਹ ਲੱਖ ਰੁਪਈਆ ਖਰਾਬ ਕਰਿਆ ਜੀ, ਅੱਜ ਦਸਵਾਂ ਸਾਲ ਲੱਗ ਗਿਆ ਦੋ ਹਜ਼ਾਰ ਸੋਲਾਂ ਤੋਂ, ਉਹ ਸਾਡਾ ਰੁਪਈਆ ਦੇਣਾ ਨਹੀਂ ਜੀ ਮੰਨਦਾ ਹੈਗਾ। ਤੇ ਅੱਗੇ ਸਾਨੂੰ ਫਸਾਤਾ ਇਹਨਾਂ ਦੇ ਭਰਾ ਨੇ, ਇਹਨਾਂ ਦੇ ਭਰਾ ਦੇ ਹੱਥੀਂ ਸਾਰਾ ਪੈਸਾ ਸਾਡਾ ਗਿਆ। ਚੈੱਕ ਭਰ ਕੇ ਦਈ ਗਿਆ ਖਾਲੀ, ਤਰੀਕਾਂ ਲੰਬੀਆਂ ਪਾ ਪਾ ਕੇ। ਪਾਸੇ ਤਾਂ ਅਸੀਂ ਇੱਧਰ ਤੇ ਬੰਨ ਹੋ ਗਏ, ਦੂਏ ਪਾਸੇ ਅਸੀਂ ਵਕੀਲਾਂ ਨੂੰ ਵਿਆਜ ਚੱਕ ਕੇ ਦਿੰਨੇ ਆ, ਉੱਪਰ ਤੇ ਸਾਨੂੰ ਧਮਕੀਆਂ ਦਿੰਦਾ, ਮੈਂ ਨਹੀਂ ਦਿੰਦਾ, ਕਰ ਲੋ ਜਿਹੜਾ ਕੁਛ ਕਰਨਾ।
ਤੁਹਾਨੂੰ ਧਮਕੀਆਂ ਦੇ ਰਿਹਾ ਉਹ?
ਹਾਂਜੀ, ਵੀ ਮੈਂ ਨਹੀਂ ਦਿੰਦਾ। ਭੋਲੇ ਭਾਲੇ ਲੋਕ ਗੱਲਾਂ 'ਚ ਆ ਗਏ, ਸਾਨੂੰ ਉਹਨਾਂ ਨੇ ਠੱਗ ਲਿਆ।
ਫਰੀ ਵਰਲਡ ਇੱਥੇ ਚੌਂਤੀ ਏ ਦੇ ਵਿੱਚ ਸੈਕਟਰ ਦੇ ਵਿੱਚ ਇਹਨਾਂ ਦਾ ਦਫ਼ਤਰ ਆ। ਫਿਰ ਇਹਨਾਂ ਇੱਕ ਲੱਖ ਚਾਲੀ ਚਾਲੀ ਹਜ਼ਾਰ ਪਵਾਇਆ ਦੋਵਾਂ ਕੋਲੋਂ। ਫਿਰ ਇਹਨਾਂ ਨੇ ਬਾਰਾਂ ਬਾਰਾਂ ਹਜ਼ਾਰ ਅੱਠ ਅੱਠ ਸੌ ਅੱਸੀ ਰੁਪਈਏ ਇਸ ਤਰ੍ਹਾਂ ਪਵਾਏ ਇਹਨਾਂ ਨੇ। ਫੋਨ ਸਾਰੇ ਬੰਦ ਕਰਤੇ ਆ, ਹੁਣ ਦਫ਼ਤਰ ਵੀ ਨਹੀਂ ਇਹਨਾਂ ਦਾ ਸ਼ੋਅ ਹੋਣ ਦਿਆ। ਤੇ ਮੈਨੂੰ ਇਹਨਾਂ ਨੇ ਇਹ ਗੱਲ ਕਹੀ, ਆਂਦੇ ਵੀ ਤੁਹਾਨੂੰ ਅਸੀਂ ਸਾਰੀ ਡਿਟੇਲ ਕਢਾ ਲਈ ਹੈ, ਜਿਹੜੇ ਵੀ ਅਕਾਊਂਟ ਦੇ ਵਿੱਚ ਗਏ ਆ, ਉਹ ਤੇ ਸਾਡੇ ਕੋਲ ਵੀ ਡਿਟੇਲਾਂ ਸਾਰੀਆਂ ਹੈਗੀਆਂ।
ਕੀ ਕਿੰਨੇ ਤੱਕ?
Advance IELTS institute.
ਤੇ ਅ, ਕਿੱਥੇ ਜਾਣ ਦਾ ਝਾਂਸਾ ਜਿਹੜਾ ਤੁਹਾਨੂੰ ਦਿੱਤਾ ਸੀਗਾ ਇਹਨਾਂ ਨੇ?
ਕੈਨੇਡਾ ਦਾ।
ਕੀਤੀ ਇਹਨਾਂ ਨੇ?
ਤੇਰਾਂ ਲੱਖ ਅਠਾਹਠ ਹਜ਼ਾਰ ਫਸਿਆ ਹੋਇਆ ਸਾਡਾ।
ਦਫ਼ਤਰ ਵਗੈਰਾ ਕਿੱਥੇ ਸੀ ਇਹਨਾਂ ਦਾ?
ਅ, ਪਹਿਲਾਂ ਸਤਾ- ਸੱਤਰ ਚ ਸੀ, ਹੁਣ ਸਤਾਰਾਂ ਚ ਸੀ, ਹੁਣ ਸਾਰੇ ਕਿਤੋਂ ਚੱਕਦੇ। ਮੋਗੇ ਵੀ ਸੀਗਾ, ਬਾਘੇ ਪੁਰਾਣੇ ਵੀ ਸੀਗਾ, ਨਵੇਂ ਸ਼ਹਿਰ ਵੀ।
ਤੇ
ਕੇਸ ਚੱਲਦੇ ਨੂੰ ਸਾਡੇ ਨੂੰ ਡੇਢ ਸਾਲ ਹੋ ਗਏ ਆ, ਮਤਲਬ ਕਿ ਆਉਂਦੇ ਨਹੀਂ ਹੈਗੇ ਨਾ ਸੰਮਣ ਫੜਦੇ ਨੂੰ।
ਪਿੰਡ ਦੀ ਕੁੜੀ ਆ ਇਹ, agent ਪੁਣੇ ਦਾ ਕੰਮ ਕਰਦੀ ਸੀ। ਸਾਥੋਂ ਤੀਹ ਲੱਖ ਰੁਪਈਆ ਲਿਆ ਇਹਨੇ। ਕਾਕਾ ਦੋ ਸਾਲਾਂ ਬਾਅਦ ਚੈੱਕ ਖਾਲੀ ਦਿੱਤੇ ਆ, ਚੈੱਕ ਬਾਉਂਸ ਹੋ ਗਏ। ਪੰਦਰਾਂ ਪੰਦਰਾਂ ਲੱਖ ਦੇ ਚੈੱਕ ਦਿੱਤੇ ਇਹਨੇ ਸਾਨੂੰ। ਉੱਥੇ ਇਹ ਨੇ ਨੇ ਸਾਡੇ ਨਾਲ ਰਾਜੀਨਾਮਾ ਕੀਤਾ ਅਠਾਈ ਲੱਖ ਚ, ਅਠਾਈ ਲੱਖ ਚ ਕੀਤਾ ਨੇ। ਅੱਠ ਲੱਖ ਦਾ ਚੈੱਕ ਫੇਰ ਸਾਨੂੰ ਦਿੱਤਾ, ਕਹਿੰਦੀ ਮੈਂ ਤਿੰਨ ਵਾਰੀ ਦਊਂਗੀ ਤੁਹਾਨੂੰ ਪੈਸੇ, ਦੋ ਵਾਰੀ ਦਸ ਦਸ ਲੱਖ ਤੇ ਇੱਕ ਵਾਰੀ ਅੱਠ ਲੱਖ। ਅੱਠ ਲੱਖ ਦਾ ਚੈੱਕ ਦਿੱਤਾ, ਉਹ ਵੀ ਬਾਉਂਸ ਹੋ ਗਿਆ। ਖਾ ਗਈ ਲੋਕਾਂ ਦੇ ਪੈਸੇ ਸਾਰਿਆਂ ਦੇ। ਅਸੀਂ ਬਹੁਤ ਔਖੇ ਆ ਵੀਰ, ਇਸ ਮ, ਬੇਨਤੀ ਕਰਦੇ ਆ ਕਿ ਸਾਡੇ ਪੈਸੇ ਮਿਲਾਏ ਜਾਣ। ਅਸੀਂ ਜਵਾਕ ਦੀ ਪੈਲੀ ਵੇਚ ਕੇ ਦਿੱਤੇ ਆ।
ਉਹ ਚੈੱਕ ਜਿਹੜੇ ਜਿੰਨੇ ਚੈੱਕ ਦਿੱਤੇ ਸਾਨੂੰ, ਸਾਰਿਆਂ ਦੇ ਸਾਰੇ ਚੈੱਕ ਬੈਂਕ ਤੋਂ ਬਾਉਂਸ ਹੋ ਗਏ ਆ। ਕਿਸੇ ਦਾ ਵੀ ਪੈਸਾ ਸਾਨੂੰ ਵਾਪਸ ਨਹੀਂ ਮਿਲਿਆ। ਉਸ ਮੇਰਾ ਅੱਠ ਲੱਖ ਰੁਪਈਆ ਲੱਗਾ ਜੀ ਇਕੱਲੇ ਜਣੇ ਦਾ। ਆਪਣੇ ਨਿੱਜੀ ਤੌਰ ਦੇ ਉੱਤੇ ਹੀ ਨਾਮ ਸੀ ਇਹਦਾ ਮਨਪ੍ਰੀਤ ਸਿੰਘ ਖੁਰਾਨਾ, ਤੇ ਨਾਲ ਇਹਨੇ ਸਾਨੂੰ ਇੱਕ ਦਸ਼ਮੇਸ਼ ਸੇਵਾ ਸੁਸਾਇਟੀ ਅਮਰੀਕਾ ਦਾ ਹੀ ਨਾਮ ਦੱਸਿਆ ਸੀਗਾ।
ਮੈਂ ਰੁਦਰਾਕਸ਼ ਕੰਪਨੀ ਦਾ ਫੇਸਬੁੱਕ ਤੇ ਦੇਖਿਆ ਸੀਗਾ ਤੇ ਉਹਨਾਂ ਕੋਲ ਆਇਆ ਸੀਗਾ। ਉਹਨਾਂ ਕੋਲ ਮੈਂ ਆਇਆ ਸੀ ਚੌਵੀ ਦੋ ਹਜ਼ਾਰ ਚੌਵੀ ਦੇ ਵਿੱਚ ਚੌਥੇ ਮਹੀਨੇ ਆਇਆ ਸੀ, ਅਪ੍ਰੈਲ ਦੇ ਮਹੀਨੇ 'ਚ ਜੀ। ਕੋਲੋਂ ਜੀ ਸਾਢੇ ਅੱਠ ਲੱਖ ਰੁਪਈਆ ਲਿਆ ਉਹਨਾਂ ਨੇ। ਉਸ ਤੋਂ ਬਾਅਦ ਜੀ ਕੋਈ ਮੈਸੇਜ ਨਹੀਂ ਆਇਆ, ਕੁਝ ਨਹੀਂ ਆਇਆ। ਅੱਜ ਦੇਖੋ ਜੀ ਸ- ਸੱਤਵਾਂ ਮਹੀਨਾ, ਅੱਠਵਾਂ ਮਹੀਨਾ ਹੋਰ ਸ਼ੁਰੂ ਹੋ ਗਿਆ ਜੀ, ਜਨਵਰੀ ਦੀ ਦਿੱਤੀ ਹੋਈ ਹੈ ਜੀ। ਅੱਜ ਤੱਕ ਕੋਈ ਸਾਡੀ ਸੁਣਵਾਈ ਨਹੀਂ ਹੋਈ ਵੀਰ ਜੀ। ਉਹ ਟਾਈਮ ਲਿਆ ਇਹਨਾਂ ਨੇ ਮੇਰੇ ਕੋਲ, ਕਹਿੰਦੇ ਵੀ ਸਾਨੂੰ ਦੋ ਮਹੀਨੇ ਦਾ ਟਾਈਮ ਹੋਰ ਦਿੱਤੋ। ਦੋ ਮਹੀਨੇ ਤੋਂ ਬਾਅਦ ਇਹਨਾਂ ਨੇ ਮੁੜ ਕੇ ਮੇਰਾ ਫੋਨ ਚੱਕਣਾ ਬੰਦ ਕਰਤਾ ਵੀ ਹੁਣ ਸਾਨੂੰ ਛੁੱਟੀਆਂ ਹੋ ਗਈਆਂ ਵਾ, ਇੱਦਾਂ ਵਾ, ਦੀਵਾਲੀ ਦੀਆਂ ਛੁੱਟੀਆਂ ਹੋ ਗਈਆਂ। ਉਸ ਤੋਂ ਬਾਅਦ ਜੀ ਅਸੀਂ ਹੁਣ ਨਵੇਂ ਸਾਲ ਦੀਆਂ ਛੁੱਟੀਆਂ ਹੋ ਗਈਆਂ ਜੀ। ਉਸ ਤੋਂ ਬਾਅਦ ਜੀ ਇਹਨਾਂ ਦਾ ਦਸੰਬਰ ਦੇ ਵਿੱਚ ਬਿਲਕੁਲ ਹੀ ਕਨੈਕਟ ਬੰਦ ਹੋ ਗਏ, ਸਾਰੇ ਫੋਨ ਨੰਬਰ ਬੰਦ ਹੋ ਗਏ ਜੀ। ਬਾਅਦ 'ਚ ਅਸੀਂ ਇੱਥੇ ਆਏ, ਇਹਨਾਂ ਦਾ ਦਫ਼ਤਰ ਇੱਥੇ ਹੈ ਨਹੀਂ ਸੀਗਾ।
ਬੂਰ ਮਾਜਰਾ ਪਿੰਡ, ਹਰਜੀਤ ਸਿੰਘ ਢਿੱਲੋਂ agent ਸਾਡਾ, ਜਿਹਨੇ ਸਾਡੇ ਵੀਹ ਲੱਖ ਰੁਪਈਆ ਖਰਾਬ ਕਰਿਆ ਜੀ। ਅੱਜ ਦਸਵਾਂ ਸਾਲ ਲੱਗ ਗਿਆ ਦੋ ਹਜ਼ਾਰ ਸੋਲਾਂ ਤੋਂ, ਉਹ ਸਾਡਾ ਰੁਪਈਆ ਦੇਣਾ ਨਹੀਂ ਜੀ ਮੰਨਦਾ ਹੈਗਾ। ਠੀਕ ਆ ਜੀ।
ਕਿੱਥੇ ਭੇਜਣ ਦੀ ਗੱਲ ਹੋਈ ਸੀਗੀ?
ਕੈਨੇਡਾ ਭੇਜਣ ਦੀ ਗੱਲ ਹੋਈ ਸੀ।
ਵੀਹ ਲੱਖ ਰੁਪਏ ਠੱਗਿਆ ਤੁਹਾਡੇ ਤੋਂ।
ਵੀਹ ਲੱਖ ਰੁਪਈਆ ਠੱਗਿਆ ਸਾਤੇ।
ਇਹ ਇਹ ਕੋਈ ਅ, ਨਾਮ ਸੀਗਾ ਉਹਨਾਂ ਦਾ ਜਾਂ ਫਿਰ ਨਿੱਜੀ ਤੌਰ ਤੇ ਚਲਾਉਂਦਾ ਸੀ?
ਨਿੱਜੀ ਤੌਰ ਤੇ ਚਲਾਉਂਦਾ ਸੀ। ਮੈਨੂੰ ਉਹਦੇ immigration ਦਾ ਕੁਝ ਨਹੀਂ ਪਤਾ। ਉਹ ਤਾਂ ਆਪਣੇ ਪਿੰਡ ਬੂਰ ਮਾਜਰੇ 'ਚ ਕਰਿਆਨੇ ਦੀ ਦੁਕਾਨ ਖੋਲੀ ਬੈਠਾ।
ਹੂੰ
ਠੀਕ ਆ ਜੀ। ਸਾਨੂੰ ਕੋਈ ਉਹਦੇ ਬਾਰੇ ਭੇਤ ਨਹੀਂ ਤਾਂ ਅੱਗੇ ਤੇ ਅੱਗੇ ਸਾਨੂੰ ਫਸਾਤਾ ਇਹਨਾਂ ਦੇ ਭਰਾ ਨੇ। ਇਹਨਾਂ ਦੇ ਭਰਾ ਦੇ ਹੱਥੀਂ ਸਾਰਾ ਪੈਸਾ ਸਾਡਾ ਗਿਆ। ਸੋਲਾਂ ਤੋਂ ਸਾਡਾ ਲੱਗਿਆ ਹੋਇਆ। ਕੈਨੇਡਾ ਦਾ ਲਾਇਆ ਸੀ ਰਾਜ ਬੇਟਾ ਕਮਲਜੀਤ ਸਿੰਘ, ਨੋ ਹਰਪ੍ਰੀਤ ਕੌਰ, ਬੇ ਪੋਤਾ ਰਾਜਵੀਰ ਸਿੰਘ, ਜਿਨ੍ਹਾਂ ਦੇ ਅਸੀਂ ਲਾਏ ਸੀਗੇ। ਠੀਕ ਆ ਜੀ। ਸਾਨੂੰ ਟਾਈਮ ਟਪਾਉਂਦੇ, ਕਦੇ ਬੰਦੇ ਵਿੱਚ ਪਾ ਲਏ, ਕਦੇ ਕੁਛ ਕਰਤਾ, ਅੱਗੇ ਤੋਂ ਅੱਗੇ ਸਾਨੂੰ ਚੈੱਕ ਭਰ ਕੇ ਦਈ ਗਿਆ ਖਾਲੀ, ਤਰੀਕਾਂ ਲੰਬੀਆਂ ਪਾ ਪਾ ਕੇ। ਸਾਡਾ ਕੁਛ ਨਹੀਂ ਜੀ ਬਣਿਆ। ਅਸੀਂ ਕੇਸ ਪਾਇਆ, ਸੱਤ ਮਹੀਨੇ ਹੋ ਗਏ ਕੇਸ ਪਾਏ ਨੂੰ। ਕੇਸ ਤੇ ਵੀ ਇੱਕ ਤਰੀਕ ਤੇ ਨਹੀਂ ਉਹ ਬੰਦਾ ਪਹੁੰਚਿਆ ਹੈਗਾ। ਇੱਕ ਪਾਸੇ ਤਾਂ ਅਸੀਂ ਇੱਧਰ ਤੇ ਬੰਨ ਹੋ ਗਏ, ਦੂਏ ਪਾਸੇ ਅਸੀਂ ਵਕੀਲਾਂ ਨੂੰ ਵਿਆਜ ਚੱਕ ਕੇ ਦਿੰਨੇ ਆ। ਠੀਕ ਆ ਜੀ। ਅਸੀਂ ਰੋਟੀ ਤੋਂ ਵੀ ਤੰਗ ਹੋਏ ਹੋਏ ਆ। ਉੱਪਰ ਤੇ ਸਾਨੂੰ ਧਮਕੀਆਂ ਦਿੰਦਾ, ਮੈਂ ਨਹੀਂ ਦਿੰਦਾ, ਕਰ ਲੋ ਜਿਹੜਾ ਕੁਛ ਕਰਨਾ।
ਤੁਹਾਨੂੰ ਧਮਕੀਆਂ ਦੇ ਰਿਹਾ ਉਹ?
ਹਾਂਜੀ, ਵੀ ਮੈਂ ਨਹੀਂ ਦਿੰਦਾ। ਠੀਕ ਆ ਜੀ।
ਤਾਂ ਸਰਕਾਰ ਤੋਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਤੋਂ ਇਨਸਾਫ ਦੀ ਮੰਗ ਕਰਦੇ ਹਾਂ। ਸਾਡੇ ਲਹੂਰ ਦੀ ਕਮਾਈ, ਸਾਡੀ ਮਿਹਨਤ ਪੱਲੇ ਪੈ ਜਾਵੇ। ਸਰਕਾਰ ਤੋਂ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਅਸੀਂ ਭੋਲੇ ਭਾਲੇ ਲੋਕ ਗੱਲਾਂ 'ਚ ਆ ਗਏ, ਸਾਨੂੰ ਉਹਨਾਂ ਨੇ ਠੱਗ ਲਿਆ। ਠੀਕ ਆ ਜੀ।
ਫ੍ਰੀ ਵਰਲਡ, ਅਸੀਂ ਤਰਨ ਤਾਰਨ ਤੋਂ ਆਏ ਆ। ਫ੍ਰੀ ਵਰਲਡ ਇੱਥੇ ਚੌਂਤੀ ਏ ਦੇ ਵਿੱਚ ਸੈਕਟਰ ਦੇ ਵਿੱਚ ਇਹਨਾਂ ਦਾ ਦਫ਼ਤਰ ਆ।
ਚੰਡੀਗੜ੍ਹ ਦੇ ਵਿੱਚ।
ਚੰਡੀਗੜ੍ਹ ਦੇ ਵਿੱਚ ਮੋਹਾਲੀ ਚ ਆ ਜੇ। ਹਾਂਜੀ। ਤੇ ਇੱਥੇ ਬੱਚਿਆਂ ਨੂੰ ਇਹਨਾਂ ਲਾਰੇ ਪਹਿਲਾਂ ਇਹਨਾਂ ਦਸ ਦਸ ਹਜ਼ਾਰ ਰੁਪਈਆ ਪਵਾਇਆ ਕਹਿ ਕੇ, ਫਿਰ ਇਹਨਾਂ ਇੱਕ ਲੱਖ ਚਾਲੀ ਚਾਲੀ ਹਜ਼ਾਰ ਪਵਾਇਆ ਦੋਵਾਂ ਕੋਲੋਂ, ਫਿਰ ਇਹਨਾਂ ਨੇ ਬਾਰਾਂ ਬਾਰਾਂ ਹਜ਼ਾਰ ਅੱਠ ਅੱਠ ਸੌ ਅੱਸੀ ਰੁਪਈਏ ਇਸ ਤਰ੍ਹਾਂ ਪਵਾਏ ਇਹਨਾਂ ਨੇ, ਵੀ ਕੁੱਲ ਮਿਲਾ ਕੇ ਸਵਾ ਕੁ ਤਿੰਨ ਲੱਖ ਰੁਪਈਆ, ਸਵਾ ਤਿੰਨ ਲੱਖ, ਦੋ ਹਜ਼ਾਰ ਵੀਹ ਦੀ ਗੱਲ ਹੈ।
ਸਵਾ ਤਿੰਨ ਲੱਖ।
ਫਿਰ ਬਾਅਦ ਵਿੱਚ ਸਾਨੂੰ ਲਾਰੇ ਹੀ ਲਾਈ ਗਏ ਆ, ਫੋਨ ਨਹੀਂ ਸਾਡੇ ਚੁੱਕੇ। ਹੁਣ ਇਹਨਾਂ ਥੋੜਾ ਚਿਰ ਹੋਇਆ ਫੋਨ ਸਾਰੇ ਬੰਦ ਕਰਤੇ ਆ, ਹੁਣ ਦਫ਼ਤਰ ਵੀ ਨਹੀਂ ਇਹਨਾਂ ਦਾ ਸ਼ੋਅ ਹੋਣ ਦਿਆ।
ਦਫ਼ਤਰ ਦੇ ਨਾਮ ਕੀ ਸੀਗਾ ਦਫ਼ਤਰ ਦਾ ਇਹਨਾਂ ਦਾ?
Free world.
Free world.
ਹਾਂਜੀ, ਮੈਡਮ ਮਨਦੀਪ ਕੌਰ ਸੀ ਜਿਹਨੇ ਕਰਵਾਇਆ ਸੀ ਇਹ ਸਾਰਾ।
ਠੀਕ ਹੈ।
ਅਸੀਂ ਤਰਨ ਤਾਰਨ ਤੋਂ ਆ।
ਅੱਛਾ, ਤੇ ਕਿੱਥੇ ਜਾਣ ਦਾ ਝਾਂਸਾ ਦਿੱਤਾ ਸੀ ਤੁਹਾਨੂੰ ਇਹਨਾਂ ਨੇ? ਕਿੱਥੇ ਭੇਜਣ?
ਕੈਨੇਡਾ ਜਾਣ ਦਾ।
ਕੈਨੇਡਾ ਭੇਜਣ ਦਾ ਝਾਂਸਾ ਦਿੱਤਾ ਸੀਗਾ।
ਹਾਂਜੀ,
ਟੋਟਲ ਵੀਹ ਅਹ ਕਹਿ ਲਓ ਵੀ ਸਵਾ ਕੁ ਤਿੰਨ ਲੱਖ ਰੁਪਏ ਠੱਗਿਆ ਤੁਹਾਡਾ।
ਸਵਾ ਕੁ ਤਿੰਨ ਲੱਖ ਰੁਪਈਆ ਠੱਗਿਆ ਇਹਨਾਂ। ਫਿਰ ਫੋਨ ਹੀ ਬੰਦ। ਪਹਿਲਾਂ ਅਸੀਂ ਆਏ ਵੀ ਆ ਵਿੱਚ, ਮੈਂ ਆਈ ਵੀ ਆ ਇੱਕ ਦੋ ਵਾਰਾਂ, ਤੇ ਮੈਨੂੰ ਇਹਨਾਂ ਨੇ ਇਹ ਗੱਲ ਕਹੀ, ਆਂਦੇ ਵੀ ਤੁਹਾਨੂੰ ਅਸੀਂ ਸਾਰੀ ਡਿਟੇਲ ਕਢਾ ਲਈ ਆ ਜਿਹੜੇ ਵੀ ਅਕਾਊਂਟ ਦੇ ਵਿੱਚ ਗਏ ਆ, ਉਹ ਤੇ ਸਾਡੇ ਕੋਲ ਵੀ ਡਿਟੇਲਾਂ ਸਾਰੀਆਂ ਹੈਗੀਆਂ।
ਹੂੰ ਹੂੰ
ਤੇ ਉਹ ਇਹਨਾਂ ਨੇ ਕਢਾ ਕੇ ਕਹਿੰਦੇ ਵੀ ਤੁਹਾਨੂੰ ਅਸੀਂ ਡੇਢ ਲੱਖ ਦਾ ਤੇ ਦੇ ਦਾਂਗੇ ਚੈੱਕ, ਤੇ ਡੇਢ ਲੱਖ ਤੁਹਾਡੇ ਅਕਾਊਂਟ ਵਿੱਚ ਪਾ ਦਾਂਗੇ, ਤੇ ਬਾਅਦ ਵਿੱਚ ਇਹ ਤੁਸੀਂ ਚਲੇ ਜਾਓ, ਸਾਨੂੰ ਦੋ ਚਾਰ ਦਿਨਾਂ 'ਚ ਅਸੀਂ ਇਹ ਕੰਮ ਕਰ ਦਾਂਗੇ।
ਹੂੰ
ਬਾਅਦ ਵਿੱਚ ਸਾਡੇ ਫੋਨ ਹੀ ਬੰਦ ਕਰਤੇ ਇਹਨਾਂ, ਨਾ ਕੁਛ ਨਹੀਂ ਦਿੱਤਾ।
ਦਿੱਤਾ ਕੁਛ ਨਹੀਂ ਉਹਨਾਂ ਨੇ। ਹੁਣ ਅਹ, ਦਫ਼ਤਰ ਵੀ ਹੈ ਨਹੀਂ ਉਹਨਾਂ ਦਾ ਉੱਥੇ?
ਦਫ਼ਤਰ ਵੀ ਹੈ ਨਹੀਂ, ਹੁਣ ਗਏ ਆ ਮੁੰਡੇ ਵੇਖਣ ਸ਼ਾਇਦ, ਪਤਾ ਨਹੀਂ ਹੁਣ ਦਫ਼ਤਰ ਨਹੀਂ ਸ਼ੋਅ ਹੀ ਨਹੀਂ ਹੁੰਦਾ ਦਫ਼ਤਰ ਉਹਨਾਂ ਦਾ।
ਠੀਕ।
ਹਾਂਜੀ।
ਕਿਰਨਦੀਪ ਕੌਰ ਭੁੱਲਰ ਆ, ਕੋਕਰੀ ਕਲਾਂ ਤੋਂ, ਮੋਗੇ ਤੋਂ।
ਸ਼ੁਰੂ ਕਰਨਾ ਤੁਸੀਂ? ਚਲੋ ਦੁਬਾਰਾ। ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਕਿਰਨਦੀਪ ਪੰਜੇਟਿਆਂ ਤੋਂ।
ਓਕੇ, ਤੇ ਕਿਹੜੀ immigration ਕੰਪਨੀ ਸੀ, ਠੱਗੀ ਕਿਹਨੇ ਤੁਹਾਡੀ?
Advance IELTS institute.
Okay, ਤੇ ਅ, ਕਿੱਥੇ ਜਾਣ ਦਾ ਝਾਂਸਾ ਜਿਹੜਾ ਤੁਹਾਨੂੰ ਦਿੱਤਾ ਸੀਗਾ ਇਹਨਾਂ ਨੇ?
ਕੈਨੇਡਾ ਦਾ।
ਕੈਨੇਡਾ ਭੇਜਣ ਦਾ। ਕਿੰਨੇ ਅ, ਕਿੰਨੇ ਕੁ ਸਮਾਂ ਪਹਿਲਾਂ ਜਿਹੜਾ ਆ ਫਾਰਮ ਵਗੈਰਾ?
ਦੋ ਹਜ਼ਾਰ ਇੱਕੀ ਦੇ ਵਿੱਚ ਕੀਤੀ ਸੀ।
ਦੋ ਹਜ਼ਾਰ ਇੱਕੀ ਦੀ ਗੱਲ ਹੈ।
ਹੂੰ
ਤੇ ਟੋਟਲ ਕਹਿ ਲਓ ਕਿ ਅ, ਕਿੰਨੇ ਲੱਖ ਦੀ ਠੱਗੀ ਕੀਤੀ ਇਹਨਾਂ ਨੇ?
ਤੇਰਾਂ ਲੱਖ ਅਠਾਹਠ ਹਜ਼ਾਰ ਫਸਿਆ ਹੋਇਆ ਸਾਡਾ।
ਦਫ਼ਤਰ ਵਗੈਰਾ ਕਿੱਥੇ ਸੀ ਇਹਨਾਂ ਦਾ?
ਅਹ ਪਹਿਲਾਂ ਸਤਾ ਸੱਤਰ ਚ ਸੀ, ਹੁਣ ਸਤਾਰਾਂ ਚ ਸੀ, ਹੁਣ ਸਾਰੇ ਕਿਤੋਂ ਚੱਕਦੇ। ਮੋਗੇ ਵੀ ਸੀਗਾ, ਬਾਘੇ ਪੁਰਾਣੇ ਵੀ ਸੀਗਾ, ਨਵੇਂ ਸ਼ਹਿਰ ਵੀ।
ਹੂੰ ਤੇ ਇੱਕ ਵਾਰ ਜ਼ਰੂਰ ਕਹੂੰਗਾ ਇੱਧਰ ਵੀ, ਅ, ਕੀ ਨਾਮ ਕੀ ਸੀ ਇਹਨਾਂ ਦਾ?
ਕਿਰਨਦੀਪ ਕੌਰ ਭੁੱਲਰ, ਮੋਗੇ ਦੀ ਆ, ਕੋਕਰੀ ਕਲਾਂ ਪਿੰਡ ਆ।
ਹੂੰ ਤੇ ਕੈਨੇਡਾ
ਹਾਂਜੀ। ਕੇਸ ਚੱਲਦੇ ਨੂੰ ਸਾਡੇ ਨੂੰ ਡੇਢ ਸਾਲ ਹੋ ਗਏ ਆ, ਮਤਲਬ ਕਿ ਆਉਂਦੇ ਨਹੀਂ ਹੈਗੇ, ਨਾ ਸੰਮਣ ਫੜਦੇ ਨੇ।
ਹੂੰ ਤੇ ਪੈਸੇ ਵਾਪਸ ਦੇਣ ਦੀ ਗੱਲ ਕੀਤੀ ਨਹੀਂ ਸੀ ਇਹਨਾਂ ਨੇ?
ਹੂੰ ਨਹੀਂ, ਚੈੱਕ ਦਿੱਤਾ ਸੀ, ਬਾਉਂਸ ਹੋ ਗਿਆ। ਚੈੱਕ ਤੇ ਕੇਸ ਲਾਇਆ ਹੋਇਆ ਸਾਡਾ।
ਅੱਛਾ, ਪੈਸੇ ਕੋਈ ਵੀ ਨਹੀਂ ਦਿੱਤਾ, ਨਾ ਕੋਈ ਦਫ਼ਤਰ ਹੈ।
ਕੋਈ ਪੈਸਾ ਨਹੀਂ ਦਿੱਤਾ, ਨਾ ਮਿਲਦੇ ਨੇ, ਲਾਰੇ ਲਾਈ ਜਾਂਦੇ ਆ।
ਹੂੰ ਏਜੰਸੀ ਦਾ ਨਾਮ ਕੀ ਦੱਸਿਆ ਤੁਸੀਂ?
Advance IELTS institute.
Advance IELTS, ਠੀਕ ਹੈ।
ਸੇਮ ਆ ਅੱਠ ਲੋਕਾਂ
ਵੀਰੇ, ਸਾਡੇ ਪਿੰਡ ਦੀ ਕੁੜੀ ਆ ਇਹ, agent ਪੁਣੇ ਦਾ ਕੰਮ ਕਰਦੀ ਸੀ। ਸਾਥੋਂ ਤੀਹ ਲੱਖ ਰੁਪਈਆ ਲਿਆ ਇਹਨੇ। ਕਹਿੰਦੀ ਤੁਹਾਡੀ ਕੁੜੀ ਦਾ ਵਰਕ ਪਰਮਿਟ ਲਾਉਂਗੀ। ਫੇਰ ਸਾਨੂੰ ਇਹਨੇ ਚੈੱਕ ਦੋ ਸਾਲਾਂ ਬਾਅਦ ਚੈੱਕ ਖਾਲੀ ਦਿੱਤੇ ਆ। ਚੈੱਕ ਬੋਨਸ ਹੋ ਗਏ, ਪੰਦਰਾਂ ਪੰਦਰਾਂ ਲੱਖ ਦੇ ਚੈੱਕ ਦਿੱਤੇ ਇਹਨੇ ਸਾਨੂੰ। ਤੇ ਸਾਡਾ ਪੰਦਰਾਂ ਲੱਖ ਦਾ ਕੇਸ ਲਾਏ ਵੇ ਉੱਥੇ ਮੋਗੇ, ਕੋਈ ਉੱਥੇ ਕੋਈ ਹੋਇਆ ਨਹੀਂ, ਸੁਣਵਾਈ ਨਹੀਂ ਹੋਈਗੀ। ਇੱਥੇ ਜਿਹੜਾ ਪਰਚਾ ਕਟਾਇਆ ਸੀਗਾ, ਉੱਥੇ ਇਹ ਨੇ ਨੇ ਸਾਡੇ ਨਾਲ ਰਾਜੀਨਾਮਾ ਕੀਤਾ ਅਠਾਈ ਲੱਖ ਚ, ਅਠਾਈ ਲੱਖ ਚ ਕੀਤਾ ਨੇ।
ਅਠਾਈ ਲੱਖ ਚ।
ਅੱਠ ਲੱਖ ਦਾ ਚੈੱਕ ਫੇਰ ਸਾਨੂੰ ਦਿੱਤਾ। ਕਹਿੰਦੀ ਮੈਂ ਤਿੰਨ ਵਾਰੀ ਦਊਂਗੀ ਤੁਹਾਨੂੰ ਪੈਸੇ, ਦੋ ਵਾਰੀ ਦਸ ਦਸ ਲੱਖ ਤੇ ਇੱਕ ਵਾਰੀ ਅੱਠ ਲੱਖ। ਅੱਠ ਲੱਖ ਦਾ ਚੈੱਕ ਦਿੱਤਾ, ਉਹ ਵੀ ਬੋਨਸ ਹੋ ਗਿਆ। ਕੋਈ ਕਿਸੇ ਗੱਲ ਤੋਂ ਸਾਡਾ ਇੱਕ ਪੈਸਾ ਪੰਜੀ ਦੀ ਨਹੀਂ ਮੁੜੀ। ਤੀਹ ਲੱਖ ਰੁਪਈਆ ਸਾਡਾ।
ਨਾਮ ਕੀ ਹੈ ਕੁੜੀ ਦਾ?
ਕਰਨਦੀਪ ਕੌਰ।
ਤੇ immigration ਕੰਪਨੀ ਕਿਹੜੀ ਸੀ ਇਹਨਾਂ ਦੀ?
ਇਹਦੇ ਇੱਕ ਮੁਹਾਲੀ ਸੀਗੇ ਇੱਥੇ, ਤੇ ਇੱਕ ਮੋਗੇ, ਇੱਕ ਬਾਘਾ ਪੁਰਾਣਾ, ਇੱਕ ਮੁਕਤਸਰ।
ਤੇ ਹੁਣ ਉੱਥੇ ਆਫਿਸ ਹੈ ਨਹੀਂ ਇਹਨਾਂ ਦਾ ਦਫ਼ਤਰ?
ਨਾ, ਕਿਤੇ ਨਹੀਂ। ਖਾ ਗਈ ਲੋਕਾਂ ਦੇ ਪੈਸੇ ਸਾਰਿਆਂ ਦੇ। ਅਸੀਂ ਬਹੁਤ ਔਖੇ ਆ ਵੀਰੇ। ਇਸ ਬੇਨਤੀ ਕਰਦੇ ਆ ਕਿ ਸਾਡੇ ਪੈਸੇ ਮਿਲਾਏ ਜਾਣ। ਅਸੀਂ ਜਵਾਕ ਦੀ ਪੈਲੀ ਵੇਚ ਕੇ ਦਿੱਤੇ ਆ।
ਆਫਿਸ ਦਾ ਨਾਮ ਕੀ ਸੀ ਇਹਨਾਂ ਦਾ?
ਐਡਵਾਂਸ ਆਈਲੈਟਸ
ਇੱਕ ਜੇ ਚੱਕੀ ਵਾਲੀ ਗਲੀ 'ਚ ਸੀਗਾ ਤੇ ਬੱਸ ਸਟੈਂਡ ਕੋਲੇ, ਦੂਜਾ ਦਾ ਐਡਵਾਂਸ ਆ, ਐਡਵਾਂਸ ਆਈਲੈਟਸ।
ਪੁੱਛ ਰਹੇ ਨੇ ਨਾ। ਐਡਵਾਂਸ ਆਈਲੈਟਸ।
ਅੱਛਾ, ਐਡਵਾਂਸ ਆਈਲੈਟ ਸੀਗਾ ਇਹਨਾਂ ਦਾ।
ਹਾਂਜੀ ਹਾਂਜੀ।
ਠੀਕ ਹੈ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਹ ਸੋ ਭਾਜੀ, ਕਿਹੜਾ ਪਿੰਡ ਹੈ ਤੁਹਾਡਾ ਤੇ ਕੀ ਨਾਮ ਹੈ ਤੁਹਾਡਾ?
ਸਰ ਜੀ, ਮੇਰਾ ਨਾਮ ਗੁਰਕਾਰਜ ਸਿੰਘ ਹੈ ਤੇ ਪਿੰਡ ਮੈਂ ਪਾਤੜਾਂ, ਜ਼ਿਲ੍ਹਾ ਪਟਿਆਲਾ ਤੋਂ ਰਹਿਣ ਵਾਲਾ।
ਓਕੇ, ਤੇ immigration ਦੇ ਨਾਮ ਤੇ ਕਿਹਾ ਜਾ ਰਿਹਾ ਠੱਗੀ ਹੋਈ ਹੈ ਤੁਹਾਡੇ ਨਾਲ, ਕੀ ਮਾਮਲਾ ਪੂਰਾ ਇਹ?
ਹਾਂਜੀ ਸਰ, ਇਹ immigration ਨਹੀਂ ਸੀ। ਇਹਨੇ ਸਾਨੂੰ ਜਦੋਂ ਮਿਲਿਆ, ਇਹਦਾ ਨਾਮ ਹੈ ਮਨਪ੍ਰੀਤ ਸਿੰਘ ਖੁਰਾਨਾ।
ਹੂੰ
ਇੱਕ ਆਤਮ ਰੰਗ ਨਾਮ ਦਾ ਮੈਗਜ਼ੀਨ ਛਪਦਾ ਇਹਦਾ ਧਾਰਮਿਕ ਸਿੱਖ ਧਰਮ ਦੇ ਨਾਮ ਦੇ ਉੱਤੇ। ਚੰਡੀਗੜ੍ਹ ਦੇ ਵਿੱਚ ਚਾਹੇ ਇਹਦਾ ਆਫਿਸ ਆ, ਘਰ ਘਰ ਦੇ ਵਿੱਚ ਇਹਨੇ ਆਫਿਸ ਬਣਾਇਆ ਸੀ। ਦੋ ਪੈਂਤੀ ਸੈਕਟਰ ਦੇ ਵਿੱਚ ਦੋ ਸੌ ਪੰਤਾਲੀ ਇਹਦਾ ਘਰ ਆ। ਉਹਦੇ ਵਿੱਚ ਇਹਨੇ ਇੱਕ ਆਪਣਾ ਆਫਿਸ ਬਣਾਇਆ ਸੀ, ਜਿਹਦੇ ਵਿੱਚ ਇਹਨੇ ਸਾਡੇ ਤੱਕ ਕੰਟੈਕਟ ਕੀਤਾ ਵੱਖ-ਵੱਖ ਤਰ੍ਹਾਂ ਦੇ ਬੰਦਿਆਂ ਦੇ ਨਾਲ। ਆਪਣੇ ਅੱਗੇ ਇਹਨੇ agent ਰੱਖੇ ਹੋਏ ਸੀਗੇ।
ਵੀ ਤੁਸੀਂ ਮੈਨੂੰ ਜਿਹੜੇ ਸਿੱਖ ਸਾਬਤ ਸੂਰਤ ਬੰਦੇ ਹੈ, ਗੁਰੂ ਘਰ ਵਿੱਚ ਜਿਹੜੇ ਸੇਵਾ ਕਰਨ ਵਾਲੇ ਆ, ਕੋਈ ਗ੍ਰੰਥੀ ਹੈ, ਕੋਈ ਰਾਗੀ ਹੈ, ਕੋਈ ਜੋ ਵੀ ਮਤਲਬ ਸਾਬਤ ਸੂਰਤ ਬੰਦਾ, ਉਹ ਸਾਡੇ ਨਾਲ ਕੰਟੈਕਟ ਕਰੇ। ਫਿਰ ਇਹਨੇ ਸਾਨੂੰ ਉੱਥੇ ਬੁਲਾਇਆ, ਸਾਡੇ ਨਾਲ ਇਹਨੇ ਗੱਲਬਾਤ ਕੀਤੀ ਜੀ ਅਸੀਂ ਇੱਕ ਸੇਵਾ ਕਰ ਰਹੇ ਹਾਂ, ਕਹਿੰਦਾ ਅਸੀਂ ਸੇਵਾ ਕਰ ਰਹੇ ਹਾਂ ਤੇ ਅਸੀਂ ਬਾਹਰ ਅਮਰੀਕਾ ਦੇ ਵਿੱਚ ਵੀ ਤਾਂ ਜਿਹੜੇ ਗਰੀਬ ਬੰਦੇ ਆ ਉਹਨਾਂ ਨੂੰ ਅਸੀਂ ਗੁਰਦੁਆਰਿਆਂ ਦੇ ਵਿੱਚ ਡਿਊਟੀ ਦਿਵਾਉਣ ਵਾਸਤੇ ਅਸੀਂ ਬਾਹਰ ਭੇਜ ਰਹੇ ਹਾਂ ਤੇ ਅਸੀਂ ਛੇ ਮਹੀਨਿਆਂ ਦੇ ਵਿੱਚ ਉਹਨਾਂ ਨੂੰ ਉੱਥੇ ਪੱਕੇ ਵੀ ਕਰਾ ਦੇਵਾਂਗੇ ਤੇ ਬਹੁਤ ਘੱਟ ਪੈਸਿਆਂ ਦੇ ਵਿੱਚ ਵੀ ਅਸੀਂ ਪੰਜ ਲੱਖ ਰੁਪਏ ਤੱਕ ਰੱਖਿਆ ਵਾ ਵੀ ਪਰ ਮੈਨ ਪੰਜ ਲੱਖ ਰੁਪਈਆ ਅਸੀਂ ਲੈਣਾ ਆ, ਉਹਦੇ ਵਿੱਚ ਤੁਹਾਡੀ ਟਿਕਟ ਵੀ ਹੋ ਜਾਣੀ, ਤੁਹਾਡਾ ਸਾਰਾ ਕੁਝ visa ਉਹਦੇ ਵਿੱਚ ਆ ਜਾਣਾ, ਤੁਹਾਨੂੰ ਪੰਜ ਛੇ ਮਹੀਨਿਆਂ ਬਾਅਦ ਤੁਹਾਨੂੰ ਅਸੀਂ ਅਮਰੀਕਾ ਦੇ ਵਿੱਚ ਪੱਕੇ ਵੀ ਕਰਾ ਦੇਣਾ। ਤੇ ਜਦ ਕਿ ਇਹਨੇ ਸਾਨੂੰ ਇਸ ਤਰ੍ਹਾਂ ਆਖਿਆ, ਸਾਨੂੰ ਜਦੋਂ ਇਹਨੇ ਇਹ ਗੱਲ ਕਰੀ ਉਦੋਂ ਆਖਦਾ ਸੀ ਵੀ ਮੈਂ ਤੁਹਾਨੂੰ ਪੰਦਰਾਂ ਵੀਹ ਦਿਨਾਂ ਦੇ ਵਿੱਚ ਵਿੱਚ, ਮਹੀਨੇ ਦੇ ਵਿੱਚ ਵਿੱਚ ਅਸੀਂ ਤੁਹਾਨੂੰ ਬਾਹਰ ਭੇਜ ਦੇਣਾ। ਚਲੋ ਚੱਲਦਾ ਗਿਆ। ਗਰੁੱਪ ਦੇ ਨਾਮ ਇਹਨੇ ਇੱਕ ਗਰੁੱਪ ਬਣਾਇਆ, ਗਰੁੱਪ ਦੇ ਵਿੱਚ ਸਾਨੂੰ ਇਹਨੇ ਆਖਿਆ ਸੀਗਾ ਵੀ ਵੀਹ ਜਿਹੜੀਆਂ ਲੇਡੀਜ਼ ਜਾ ਰਹੀਆਂ, ਅੱਸੀ ਬੰਦੇ ਜਾ ਰਹੇ, ਸੌ ਬੰਦਿਆਂ ਦਾ ਗਰੁੱਪ ਜਾਊਗਾ। ਜਿਸ ਦਿਨ ਮੈਂ ਇਹਨੂੰ ਮਿਲਿਆ ਸੀ, ਮੈਨੂੰ ਕਹਿੰਦਾ ਸੀ ਵੀ ਤਿੰਨ ਸੀਟਾਂ ਖਾਲੀ ਆ, ਦੋ ਜੈਂਟਸ ਦੀ ਤੇ ਇੱਕ ਲੇਡੀ ਦੀ। ਮੈਂ ਆਪਣੀ ਵਾਈਫ ਦਾ ਨਾਮ ਪਵਾਇਆ ਤੇ ਆਪਣੇ ਬੇਟੇ ਦਾ ਨਾਮ ਪਵਾਇਆ ਤੇ ਉਸ ਤੋਂ ਬਾਅਦ ਕਹਿੰਦੇ ਜੀ ਹੁਣ ਪੂਰਾ ਹੋ ਗਿਆ। ਜਦ ਕਿ ਉਸ ਤੋਂ ਬਾਅਦ ਗਰੁੱਪ ਚੱਲਦਾ ਚੱਲਦਾ ਡੇਢ ਸੌ ਬੰਦਾ ਘੱਟੋ ਘੱਟ ਇਹਦੇ ਤੋਂ ਪੀੜਤ ਹੋ ਗਿਆ। ਡੇਢ ਸੌ ਬੰਦੇ ਦਾ ਇਹਨੇ ਜਦੋਂ ਸਾਨੂੰ ਦੱਸਿਆ ਵੀ ਅਸੀਂ ਜਾਣਾ, ਫਿਰ ਇਹਨੇ ਸਾਨੂੰ ਇੱਕ ਡੇਟ ਫਾਈਨਲ ਕੀਤੀ ਵੀ ਅਸੀਂ ਉਹ ਉਸ ਡੇਟ ਉੱਤੇ ਅਸੀਂ ਕਹਿੰਦੇ ਆਪਣੀ ਸ਼ਾਪਿੰਗਾਂ ਕਰ ਲਓ, ਅਸੀਂ ਇੰਨੀ ਤਰੀਕ ਨੂੰ ਜਾਣਾ। ਜਦੋਂ ਡੇਟ ਲੱਗ ਗਈ, ਇਹਨੇ ਦੋ ਚਾਰ ਦਿਨ ਪਹਿਲਾਂ ਹੀ ਉਹ ਡੇਟ ਕੈਂਸਲ ਕਰਤੀ। ਫਿਰ ਅਗਲੀ ਡੇਟ ਤੁਹਾਨੂੰ ਦੱਸਾਂਗੇ ਜੀ, ਫਿਰ ਅਗਲੀ ਡੇਟ ਦੇ ਉੱਤੇ ਇਹਨੇ ਡੇਟ ਦਿੱਤੀ, ਉਹ ਵੀ ਕੈਂਸਲ ਕਰਤੀ। ਚਾਰ ਵਾਰੀ ਇਹਨੇ ਸਾਨੂੰ ਇੱਦਾਂ ਡੇਟਾਂ ਦਿੱਤੀਆਂ, ਕੈਂਸਲ ਕੀਤੀਆਂ। ਚੌਥੀ ਵਾਰੀ ਇਹਨੇ ਹੱਦ ਕਰਤੀ, ਸਾਨੂੰ ਸਭ ਕੁਝ ਕਹਿੰਦਾ ਸ਼ਾਪਿੰਗ ਕਰ ਲਓ, ਆਪਣੀਆਂ ਗੱਡੀਆਂ ਬੁੱਕ ਕਰ ਲਓ, ਅਸੀਂ ਅੱਠ ਤਰੀਕ ਨੂੰ ਇੱਥੋਂ ਅੱਠ ਨਵੰਬਰ ਨੂੰ ਦੋ ਹਜ਼ਾਰ ਚੌਵੀ ਅਸੀਂ ਇੱਥੋਂ ਫਲਾਈਟ ਫੜ ਲੈਣੀ। ਸੱਤ ਨੂੰ ਇਹਨੇ ਚੰਡੀਗੜ੍ਹ ਬੁਲਾਇਆ ਸਾਨੂੰ, ਅਲਾਂਟੇ ਮਾਲ ਆਉਣਾ, ਉੱਥੋਂ ਹੀ ਆਪਾਂ ਕਹਿੰਦੇ ਰਾਤ ਨੂੰ ਸਾਡੀ ਜਿਹੜੀ ਫਲਾਈਟ ਹੋਣੀ। ਅਸੀਂ ਇੱਥੋਂ ਆਪਣੀ ਸਾਰੀ ਤਿਆਰੀ ਕੀਤੀ, ਘਰਾਂ ਦੇ ਵਿੱਚ ਲੋਕਾਂ ਨੇ ਪਾਠ ਕਰਾ ਲਏ, ਮੈਂ ਵੀ ਆਪਣੇ ਘਰੇ ਪਾਠ ਕਰਾਇਆ, ਰਿਸ਼ਤੇਦਾਰ ਬੁਲਾਏ ਵੀ ਚਲੋ ਖੁਸ਼ੀ ਦਾ ਪ੍ਰੋਗਰਾਮ ਸਾਡਾ ਬਣਿਆ ਕਾਰਜ ਤੇ ਬਾਬਾ ਸਫਲਾ ਕਰੇ। ਜਦ ਕਿ ਰਾਤ ਨੂੰ ਨੌ ਵਜੇ ਦਾ ਮੈਸੇਜ ਜਾਂਦਾ ਵੀ ਸਾਡਾ ਜਾਣਾ ਕੈਂਸਲ ਹੋ ਗਿਆ, ਕੁਛ ਦੋ ਬੰਦਿਆਂ ਦੀ ਇਹ ਜੀ ਅੰਬੈਸੀ ਨੇ ਰੋਕ ਲਾ ਦਿੱਤੀ, ਅਸੀਂ ਗਰੁੱਪ ਸਾਰਾ ਭੇਜ ਨਹੀਂ ਸਕਦੇ, ਤੁਸੀਂ ਸਾਨੂੰ ਚੰਡੀਗੜ੍ਹ ਆ ਕੇ ਮਿਲੋ। ਇਹਨੇ ਇਮੀਡੀਏਟਲੀ ਉੱਥੇ ਇੱਕ ਹੋਟਲ ਦੇ ਵਿੱਚ ਮੀਟਿੰਗ ਰੱਖੀ, ਸਾਨੂੰ ਉੱਥੇ ਬੁਲਾਇਆ। ਉੱਥੇ ਇਹਨੇ ਫਿਰ ਕੋਵਿਡ ਦੇ ਨਾਮ ਦੇ ਉੱਤੇ ਸਾਨੂੰ ਆਖਿਆ ਵੀ ਕਈ ਬੰਦਿਆਂ ਦੇ ਕੋਵਿਡ ਦੇ ਸਰਟੀਫਿਕੇਟ ਨਹੀਂ ਬਣੇ। ਫਿਰ ਉਸ ਸਰਟੀਫਿਕੇਟ ਬਣਾਉਣ ਦੇ ਵਾਸਤੇ ਇਹਨੇ ਇੱਕ ਬੰਦਾ ਹਾਇਰ ਕੀਤਾ ਜਿਹਦਾ ਨਾਮ ਪ੍ਰਿੰਸ ਸੀਗਾ। ਉਹ ਬੰਦੇ ਨੇ ਸਟਾਰਟਿੰਗ ਦੇ ਵਿੱਚ ਪੱਚੀ ਸੌ ਰੁਪਈਆ ਪਰ ਬੰਦੇ ਦਾ ਕੋਵਿਡ ਦਾ ਸਰਟੀਫਿਕੇਟ ਬਣਾਉਣ ਵਾਸਤੇ ਆਖਿਆ, ਜਦ ਕਿ ਉਹਨੇ ਮੁੜ ਕੇ ਅੱਠ ਅੱਠ ਹਜ਼ਾਰ ਰੁਪਈਆ ਉਹਨਾਂ ਦੇ ਉੱਤੋਂ ਲਿਆ, ਕੋਵਿਡ ਦੇ ਸਰਟੀਫਿਕੇਟ ਬਣਾਏ। ਕੰਮ ਸਾਡਾ ਫਿਰ ਵੀ ਨਹੀਂ ਬਣਿਆ। ਫਿਰ ਇਹਨੇ ਆਖੀਰ ਦੇ ਉੱਤੇ ਸਾਡੀ ਜਿਹੜੀ ਫਲਾਈਟ ਸੀ ਉਹ ਸਾਰੀ ਕੈਂਸਲ ਕਰਤੀ। ਉਸ ਤੋਂ ਬਾਅਦ ਦੋ ਫਰਵਰੀ ਇਹਦੇ ਘਰੇ ਜਿਹੜਾ ਧਰਨਾ ਲੱਗਿਆ ਦੋ ਦੋ ਚਾਰ ਫਰਵਰੀ ਦੇ ਲਾਗੇ, ਫਿਰ ਅਰੈਸਟ ਹੋ ਗਿਆ। ਉਸ ਤੋਂ ਬਾਅਦ ਇਹ ਤਿੰਨ ਮਹੀਨੇ ਜੇਲ੍ਹ ਦੇ ਵਿੱਚ ਰਿਹਾ। ਜੇਲ੍ਹ ਦੇ ਵਿੱਚ ਇਹਨੇ ਸਾਨੂੰ ਆਖਿਆ ਵੀ ਜੇਲ੍ਹ ਤੋਂ ਬਾਹਰ ਮੇਰੀ ਜ਼ਮਾਨਤ ਹੋ ਜਾਣੀ ਆ। ਜ਼ਮਾਨਤ ਦੇ ਵਿੱਚ ਇਕੱਤੀ ਬੰਦੇ ਸੀ, ਇੱਕੀ ਬੰਦੇ ਸੀ, ਇੱਕੀਆਂ ਦੇ ਵਿੱਚੋਂ ਚੌਦਾਂ ਬੰਦਿਆਂ ਨੂੰ ਇਹਨਾਂ ਨੇ ਪਤਾ ਨਹੀਂ ਕਿਸ ਤਰੀਕੇ ਦੇ ਨਾਲ ਸੈਟਲਮੈਂਟ ਕੀਤੀ, ਉਹਨਾਂ ਨੂੰ ਪੈਸੇ ਦਿੱਤੇ ਤੇ ਬਾਅਦ ਵਿੱਚ ਜ਼ਮਾਨਤ ਤੇ ਬਾਹਰ ਆ ਗਿਆ। ਬਾਹਰ ਆ ਕੇ ਇਹਨੇ ਸਾਨੂੰ ਆਖਿਆ ਵੀ ਤੁਸੀਂ ਸਾਡੇ ਤੇ ਕੇਸ ਨਾ ਕਰਿਓ, ਕੋਈ ਕਾਰਵਾਈ ਨਾ ਕਰਿਓ, ਅਸੀਂ ਤੁਹਾਨੂੰ ਤੁਹਾਡੇ ਪੈਸੇ ਮੋੜ ਦਾਂਗੇ। ਇਹਨੇ ਸਾਨੂੰ ਬਾਹਰ ਆ ਕੇ ਚੈੱਕ ਦੇਤੇ।
ਉਹ ਚੈੱਕ ਜਿਹੜੇ ਜਿੰਨੇ ਚੈੱਕ ਦਿੱਤੇ ਸਾਨੂੰ, ਸਾਰਿਆਂ ਦੇ ਸਾਰੇ ਚੈੱਕ ਬੈਂਕ ਤੋਂ ਬਾਉਂਸ ਹੋ ਗਏ ਆ, ਕਿਸੇ ਦਾ ਵੀ ਪੈਸਾ ਸਾਨੂੰ ਵਾਪਸ ਨਹੀਂ ਮਿਲਿਆ। ਉਸ ਤੋਂ ਬਾਅਦ ਅਸੀਂ ਇਹਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਇਹਦੇ ਨਾਲ ਨੰਬਰ ਆ ਜਿਹਨੇ ਤੇ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਕੋਈ ਨੰਬਰ ਸੀ ਜਿਹੜਾ ਇਹਦਾ ਨਹੀਂ ਲੱਗ ਰਿਹਾ, ਕੋਈ ਨੰਬਰ ਇਹਦਾ ਨਹੀਂ ਚੱਲ ਰਿਹਾ। ਤੇ ਉਸ ਤੋਂ ਬਾਅਦ ਇਹ ਘਰੋਂ ਭਗੌੜਾ ਹੈ, ਨਾ ਸਾਡੇ ਪੈਸੇ ਮਿਲੇ, ਨਾ ਸਾਡੀ ਸਰਕਾਰ ਸੁਣਦੀ। ਅਸੀਂ ਉੱਥੇ ਵੀ ਦਰਖਾਸਤ ਦੇ ਕੇ ਆਏ, ਛੱਤੀ ਦੇ ਵਿੱਚ ਵੀ ਦਰਖਾਸਤ ਦਿੱਤੀ ਹੋਈ ਆ, ਹਜੇ ਸਾਡੀ ਦਰਖਾਸਤ ਦੇ ਉੱਤੇ ਕੋਈ ਵੀ ਮਤਲਬ ਅਮਲ ਨਹੀਂ ਕੀਤਾ ਗਿਆ। ਬਹੁਤ ਗਰੀਬ ਘਰ ਨੇ ਜਿਹੜੇ ਇਹਦੇ ਤੋਂ ਪੀੜਤ ਹੋਏ ਨੇ।
ਅ, ਤੁਹਾਡੇ ਕਿੰਨੇ ਕੁ ਪੈਸੇ ਡੁੱਬੇ ਨੇ?
ਮੇਰਾ ਅੱਠ ਲੱਖ ਰੁਪਈਆ ਲੱਗਾ ਜੀ ਇਕੱਲੇ ਜਣੇ ਦਾ।
ਤੇ ਇਹ ਕੋਈ ਨਾਮ ਵਗੈਰਾ ਸੀ ਜਾਂ ਫਿਰ ਨਿੱਜੀ ਤੌਰ ਤੇ ਚਲਾਉਂਦਾ ਸੀ? ਕੋਈ ਨਾਮ ਰੱਖਿਆ ਹੋਇਆ ਸੀ ਏਜੰਸੀ ਦਾ?
ਨਹੀਂ, ਇਹਨੇ ਆਪਣੇ ਨਿੱਜੀ ਤੌਰ ਦੇ ਉੱਤੇ ਹੀ ਨਾਮ ਸੀ ਇਹਦਾ ਮਨਪ੍ਰੀਤ ਸਿੰਘ ਖੁਰਾਨਾ, ਤੇ ਨਾਲ ਇਹਨੇ ਸਾਨੂੰ ਇੱਕ ਦਸ਼ਮੇਸ਼ ਸੇਵਾ ਸੁਸਾਇਟੀ ਅਮਰੀਕਾ ਦਾ ਹੀ ਨਾਮ ਦੱਸਿਆ ਸੀਗਾ। ਤੇ ਇਹਦਾ ਆਤਮਰੰਗ ਨਾਮ ਦਾ ਇੱਕ ਮੈਗਜ਼ੀਨ ਚੱਲਦਾ ਚੰਡੀਗੜ੍ਹ ਦੇ ਵਿੱਚ, ਉਹ ਦੇਸ਼ ਵਿਦੇਸ਼ ਦੇ ਵਿੱਚ, ਅਤੇ ਅਖੰਡ ਕੀਰਤਨੀ ਜਥੇ ਦੇ ਨਾਲ ਹੀ ਸੰਬੰਧ ਰੱਖਦਾ ਭਾਈ ਰਣਧੀਰ ਸਿੰਘ ਜੀ।
ਮੈਂ ਕਪ- ਵੀਰ ਜੀ, ਮੇਰਾ ਨਾਮ ਹੈ ਗੁਰਮੀਤ ਸਿੰਘ ਜੀ, ਮੈਂ ਕਪੂਰਥਲੇ ਤੋਂ ਬਿਲੋਂਗ ਕਰਦਾ ਜੀ। ਮੈਂ ਰੁਦਰਾਕਸ਼ ਕੰਪਨੀ ਦਾ ਫੇਸਬੁੱਕ ਤੇ ਦੇਖਿਆ ਸੀਗਾ ਤੇ ਉਹਨਾਂ ਕੋਲ ਆਇਆ ਸੀਗਾ। ਉਹਨਾਂ ਕੋਲ ਮੈਂ ਆਇਆ ਸੀ ਚੌਵੀ ਦੋ ਹਜ਼ਾਰ ਚੌਵੀ ਦੇ ਵਿੱਚ ਚੌਥੇ ਮਹੀਨੇ ਆਇਆ ਸੀ, ਅਪ੍ਰੈਲ ਦੇ ਮਹੀਨੇ 'ਚ ਜੀ, ਠੀਕ ਹੈ ਜੀ। ਉਹਨਾਂ ਨੇ ਮੇਰੇ ਕੋਲ ਤਿੰਨ ਮਹੀਨੇ ਦਾ ਟਾਈਮ ਲਿਆ ਸੀ ਕੈਨੇਡਾ ਦਾ visa ਲਾਉਣ ਵਾਸਤੇ, ਠੀਕ ਹੈ ਜੀ, ਵਰਕ ਪਰਮਿਟ ਵਾਸਤੇ। ਤੇ ਉਹਨਾਂ ਨੇ ਮੇਰੇ ਕੋਲੋਂ ਜੀ ਸਾਢੇ ਅੱਠ ਲੱਖ ਰੁਪਈਆ ਲਿਆ ਉਹਨਾਂ ਨੇ। ਉਸ ਤੋਂ ਬਾਅਦ ਜੀ ਅੱਜ ਤੋਂ ਬਾਅਦ ਉਹਨਾਂ ਨੇ ਮੇਰਾ ਬਹੁਤ ਤੋਂ ਬਾਅਦ ਫੋਨ ਨਹੀਂ ਚੱਕਿਆ। ਮੈਂ ਇੱਕ ਦੋ ਵਾਰੀ ਉਹਨਾਂ ਦੇ ਦਫ਼ਤਰ ਜ਼ਰੂਰ ਆਇਆ ਵਾਂ, ਦਫ਼ਤਰ ਵੀ ਆ ਕੇ ਮੈਨੂੰ ਉਹਨਾਂ ਨੇ ਘਾਲਾ ਮਲਾ ਜਿਹਾ ਕਰਕੇ ਇੱਦਾਂ ਹੀ ਤੋਰ ਦਿੱਤਾ ਉੱਦਾਂ ਹੀ। ਤੇ ਅੱਜ ਤੋਂ ਬਾਅਦ ਹੁਣ ਮੈਂ ਉਸ ਤੋਂ ਬਾਅਦ ਇਹਨਾਂ ਦਾ ਜਨਵਰੀ ਤੋਂ ਬਾਅਦ ਇਹਨਾਂ ਦਾ ਦਫ਼ਤਰ ਬੰਦ ਹੋ ਗਿਆ ਰੁਦਰਾਕਸ਼ ਵਾਲੀ ਕੰਪਨੀ ਦਾ। ਹੁਣ ਪੁਲ- ਅਸੀਂ ਐਸਐਸਪੀ ਦੇ ਕੋਲ ਵੀ ਗਏ ਸੀਗੇ, ਉਹਨਾਂ ਨੂੰ ਆਪਣੀ ਦਿੱਤੀ ਦਰਖਾਸਤ ਦਿੱਤੀ ਉੱਥੇ। ਉਹ ਸਾਨੂੰ ਕਹਿੰਦੇ ਸੀ ਤੁਹਾਡੀ ਆਨਲਾਈਨ ਤੁਹਾਡੀ ਐਫ ਆਰ ਆਈ ਹੋ ਗਈ ਆ ਵੀ ਤੁਹਾਨੂੰ ਮੈਸੇਜ ਆ ਜਾਊਗਾ। ਵੀਰ ਜੀ, ਕੋਈ ਮੈਸੇਜ ਨਹੀਂ ਆਇਆ, ਕੁਛ ਨਹੀਂ ਆਇਆ। ਅੱਜ ਦੇਖੋ ਜੀ, ਸ- ਸੱਤਵਾਂ ਮਹੀਨਾ, ਅੱਠਵਾਂ ਮਹੀਨਾ ਹੋਰ ਸ਼ੁਰੂ ਹੋ ਗਿਆ ਜੀ, ਜਨਵਰੀ ਦੀ ਦਿੱਤੀ ਹੋਈ ਹੈ ਜੀ, ਅੱਜ ਤੱਕ ਕੋਈ ਸਾਡੀ ਸੁਣਵਾਈ ਨਹੀਂ ਹੋਈ ਵੀਰ ਜੀ।
ਕਿੰਨੇ ਅੱਠ ਲੱਖ ਦੀ ਠੱਗੀ ਕੀਤੀ ਹੈ?
ਸਾਢੇ ਅੱਠ ਲੱਖ ਵੀਰ ਜੀ।
ਸਾਢੇ ਅੱਠ ਲੱਖ ਦੀ ਠੱਗੀ ਕੀਤੀ ਹੈ।
ਹਾਂਜੀ।
ਠੀਕ ਹੈ, ਤੇ ਦਫ਼ਤਰ ਵਗੈਰਾ ਕਿੱਥੇ ਸੀ ਇਹਨਾਂ ਦਾ?
ਰੁਦਰਾਕਸ਼ ਕੰਪਨੀ ਹੈ ਜੀ, ਮੋਹਾਲੀ ਦੇ ਵਿੱਚ ਹੈ ਜੀ ਇਹਨਾਂ ਦਾ।
ਠੀਕ ਹੈ।
ਹਾਂਜੀ।
ਤੇ ਆਪਣੇ ਕੇਸ ਵਗੈਰਾ ਚੱਲ ਰਿਹਾ ਤੁਹਾਡਾ, ਤੁਸੀਂ ਕੀਤਾ ਹੋਇਆ ਕੋਈ?
ਭਾਜੀ, ਮੈਂ ਐਫ ਆਰ ਆਈ ਕਰਾਈ ਸੀ, ਤੁਹਾਨੂੰ ਦੱਸਣ ਡਿਆ, ਪਰ ਉਹਦਾ ਕੋਈ ਮੈਨੂੰ ਐਸਐਸਪੀ ਉਹਨਾਂ ਨੇ ਕੁਛ ਨਹੀਂ, ਕੋਈ ਜਵਾਬ ਨਹੀਂ ਦਿੱਤਾ, ਕੁਛ ਨਹੀਂ, ਕੋਈ ਮੈਸੇਜ ਨਹੀਂ ਆਇਆ, ਕੁਛ ਨਹੀਂ ਆਇਆ ਜੀ। ਅੱਠ ਮਹੀਨੇ ਹੋ ਗਏ ਜੀ, ਜਨਵਰੀ ਦੀ ਕਰਾਈ ਹੋਈ ਆ, ਕੋਈ ਨਹੀਂ ਆਇਆ ਜੀ ਉਹਨਾਂ ਦਾ ਕੁਛ ਵੀ।
ਅੱਛਾ, ਜਦੋਂ ਪੈਸੇ ਦਿੱਤੇ ਸੀਗੇ ਵੀ ਠੱਗੀ ਕਰ ਲਈ ਸੀ, ਉਸ ਤੋਂ ਬਾਅਦ ਤੁਸੀਂ ਦਫ਼ਤਰ ਵਗੈਰਾ ਗਏ ਸੀ ਉਹਨਾਂ ਦੇ?
ਹਾਂਜੀ, ਮੈਂ ਇੱਕ ਇੱਕ ਵਾਰੀ ਗਿਆ ਸੀ, ਦੋ ਵਾਰੀ। ਇਹਨਾਂ ਨੇ ਮੈਨੂੰ ਤਿੰਨ ਮਹੀਨੇ ਦਾ ਟਾਈਮ ਦਿੱਤਾ ਸੀਗਾ। ਉਸ ਤੋਂ ਬਾਅਦ ਮੇਰੇ ਕੋਲ ਟਾਈਮ ਮੰਗਦੇ ਸੀਗੇ, ਮੈਂ ਟਾਈਮ ਲਿਆ। ਇਹਨਾਂ ਨੇ ਮੇਰੇ ਕੋਲ ਕਹਿੰਦੇ ਵੀ ਸਾਨੂੰ ਦੋ ਮਹੀਨੇ ਦਾ ਟਾਈਮ ਹੋਰ ਦਿੱਤੋ। ਦੋ ਮਹੀਨੇ ਤੋਂ ਬਾਅਦ ਇਹਨਾਂ ਨੇ ਮੁੜ ਕੇ ਮੇਰਾ ਫੋਨ ਚੱਕਣਾ ਬੰਦ ਕਰਤਾ ਵੀ ਹੁਣ ਸਾਨੂੰ ਛੁੱਟੀਆਂ ਹੋ ਗਈਆਂ ਵਾ, ਇੱਦਾਂ ਵਾ, ਦੀਵਾਲੀ ਦੀਆਂ ਛੁੱਟੀਆਂ ਹੋ ਗਈਆਂ। ਉਸ ਤੋਂ ਬਾਅਦ ਜੀ ਅਸੀਂ ਹੁਣ ਨਵੇਂ ਸਾਲ ਦੀਆਂ ਛੁੱਟੀਆਂ ਹੋ ਗਈਆਂ ਜੀ। ਉਸ ਤੋਂ ਬਾਅਦ ਜੀ ਇਹਨਾਂ ਦਾ ਦਸੰਬਰ ਦੇ ਵਿੱਚ ਬਿਲਕੁਲ ਹੀ ਕਨੈਕਟ ਬੰਦ ਹੋ ਗਏ, ਸਾਰੇ ਫੋਨ ਨੰਬਰ ਬੰਦ ਹੋ ਗਏ ਜੀ। ਬਾਅਦ 'ਚ ਅਸੀਂ ਇੱਥੇ ਆਏ, ਇਹਨਾਂ ਦਾ ਦਫ਼ਤਰ ਇੱਥੇ ਹੈ ਨਹੀਂ ਸੀਗਾ।
ਦਫ਼ਤਰ ਵੀ ਨਹੀਂ ਹੈਗਾ।
ਹਾਂਜੀ, ਅਸੀਂ ਐਸਐਸਪੀ ਦੇ ਦਫ਼ਤਰ ਗਏ ਸੀਗੇ। ਐਸਐਸਪੀ ਨੇ ਕਿਹਾ ਵੀ ਤੁਸੀਂ ਐਫ ਆਰ ਆਈ ਕਰਵਾ ਕੇ ਜੋ ਵੀ ਸਾਨੂੰ ਦੇ ਦਿਓ। ਅਸੀਂ ਦਿੱਤੀ ਆ, ਉਹਦਾ ਕੋਈ ਹੱਲ ਨਹੀਂ ਹੋਇਆ ਜੀ ਅੱਜ ਤੱਕ। ਹਾਂਜੀ।